ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਕੀ ਤੁਸੀਂ ਕਦੇ ਧਿਆਨ ਦਿੱਤਾ ਹੈ, ਪੰਜਾਹ ਸਾਲ ਦੀ ਉਮਰ ਤੋਂ ਬਾਅਦ ਤੁਰਨ ਫਿਰਨ ਨਾਲ ਥਕਾਵਟ ਆਉਣ ਲੱਗ ਪੈਂਦੀ ਹੈ, ਪੌੜੀਆਂ ਚੜ੍ਹਨ ਨਾਲ ਸਾਹ ਚੜ੍ਹਨ ਲੱਗ ਪੈਂਦਾ ਹੈ, ਹੱਥਾਂ ਦੀ ਗ੍ਰਿਪ ਕਮਜ਼ੋਰ ਹੋਣ ਲੱਗ ਪੈਂਦੀ ਹੈ ਅਤੇ ਭਾਰ ਚੁੱਕਣਾ ਬਹੁਤ ਹੀ ਮੁਸ਼ਕਲ ਲੱਗਣ ਲੱਗ ਪੈਂਦਾ ਹੈ। ਅਕਸਰ ਹੀ ਲੋਕ ਸੋਚਦੇ ਹਨ ਇਹ ਤਾਂ ਬੁਢਾਪਾ ਹੈ, ਇਹ ਤਾਂ ਹੋਣਾ ਹੀ ਹੈ, ਪਰ ਨਹੀਂ ਦੋਸਤੋ, ਇਸ ਦੇ ਪਿੱਛੇ ਦਾ ਕਾਰਨ ਹੈ ਤੁਹਾਡੀਆਂ ਤੇਜ਼ੀ ਨਾਲ ਕਮਜ਼ੋਰ ਹੁੰਦੀਆਂ ਮਾਸਪੇਸ਼ੀਆਂ। ਅੱਜ ਤੁਸੀਂ ਜਾਣੋਗੇ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਮਾਸਪੇਸ਼ੀਆਂ ਤੇਜ਼ੀ ਨਾਲ ਕਮਜ਼ੋਰ ਕਿਉਂ ਹੋਣ ਲੱਗ ਪੈਂਦੀਆਂ ਹਨ, ਇਸ ਦੇ ਅਸਲ ਕਾਰਨ ਕੀ ਹਨ ਅਤੇ ਇਸ ਦੇ ਪਿੱਛੇ ਤੁਹਾਡੀਆਂ ਕਿਹੜੀਆਂ ਗਲਤੀਆਂ ਹਨ। ਇਸ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਰਮਦੀਪ ਸਿੰਘ ਜੀ, ਔਰ ਸਾਰੇ ਹੀ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ।
ਸਰ ਜੀ, ਅਕਸਰ ਹੀ ਸੁਣਨ ਨੂੰ ਮਿਲਦਾ ਹੈ ਕਿ ਬੁਢਾਪਾ ਸਮੇਂ ਤੋਂ ਪਹਿਲਾਂ ਆਉਣ ਲੱਗ ਪਿਆ।
ਜੀ।
ਪੰਜਾਹ ਸਾਲ ਦੀ ਉਮਰ ਤੱਕ ਹੀ ਲੋਕ ਥੱਕਿਆ ਥੱਕਿਆ ਮਹਿਸੂਸ ਕਰਦੇ ਨੇ, ਪੌੜੀਆਂ ਚੜ੍ਹਨ ਲੱਗਿਆਂ ਸਾਹ ਚੜ੍ਹਨ ਲੱਗ ਪੈਂਦਾ।
ਜੀ।
ਇਸ ਦੇ ਪਿੱਛੇ ਅਸਲ ਕਾਰਨ ਕੀ ਹੈ?
ਜੀ ਦੇਖੋ, ਇਹਦੇ ਪਿੱਛੇ ਜਿਹੜਾ ਕਾਰਨ ਹੈ ਸਭ ਤੋਂ ਵੱਡਾ, ਉਹ ਹੈ ਮਾਸਪੇਸ਼ੀਆਂ ਦਾ ਤੇਜ਼ੀ ਨਾਲ ਕਮਜ਼ੋਰ ਹੋਣਾ।
ਜੀ।
ਇੱਕ ਇਨਸਾਨੀ ਸਰੀਰ ਜਿਹੜਾ ਇਹਦੇ ਵਿੱਚ ਛੇ ਸੌ ਦੇ ਲਗਭਗ ਮਾਸਪੇਸ਼ੀਆਂ ਨੇ, ਤੇ ਮਾਸਪੇਸ਼ੀਆਂ ਦਾ ਨੂੰ ਅੰਗਰੇਜ਼ੀ ਵਿੱਚ ਮਸਲਸ ਕਹਿੰਦੇ ਨੇ।
ਜੀ
ਹਾਂਜੀ। ਤੇ ਤੁਸੀਂ ਦੇਖਦੇ ਵੀ ਹੈ, ਜਿਨ੍ਹਾਂ ਦੇ ਵੀ ਮਸਲ ਜ਼ਿਆਦਾ ਚੰਗੇ ਹੁੰਦੇ ਨੇ ਉਹਨਾਂ ਦੀ ਤਾਕਤ ਜ਼ਿਆਦਾ ਹੁੰਦੀ ਹੈ।
ਜੀ ਬਿਲਕੁਲ।
ਹਾਂਜੀ। ਤੇ ਇਹ ਮਾਸਪੇਸ਼ੀਆਂ ਜਿਹੜੀਆਂ ਨੇ, ਮੈਡੀਕਲ ਲਾਈਨ ਇਹ ਮੰਨਦੀ ਹੈ ਕਿ ਤੀਹ ਸਾਲ ਦੀ ਉਮਰ ਤੋਂ ਬਾਅਦ ਇਹ ਹਰ ਦਸ ਸਾਲ ਦੇ ਵਿੱਚ ਲਗਭਗ ਤਿੰਨ ਤੋਂ ਲੈ ਕੇ ਪੰਜ ਪਰਸੈਂਟ ਤੱਕ ਇਹ ਘਟਦੀਆਂ ਨੇ।
ਜੀ।
ਤੇ ਸੱਠ ਸਾਲ ਦੀ ਉਮਰ ਤੋਂ ਬਾਅਦ ਇਹ ਸਪੀਡ ਜਿਹੜੀ ਹੈ ਦੁੱਗਣੀ ਹੋ ਜਾਂਦੀ ਹੈ। ਪਰ ਅੱਜ ਕੱਲ੍ਹ ਇਹ ਵੇਖਿਆ ਜਾ ਰਿਹਾ ਹੈ ਕਿ ਇਹ ਬਹੁਤ ਫਾਸਟ ਹੋ ਗਿਆ ਕੰਮ, ਤੇਜ਼ੀ ਨਾਲ ਘਟਣਾ ਸ਼ੁਰੂ ਹੋ ਗਿਆ, ਕਿਉਂਕਿ ਇਹ ਜਿਹੜੀਆਂ ਮਾਸਪੇਸ਼ੀਆਂ ਨੇ ਇਹਦੇ ਸਿਰ ਤੇ ਸਾਡੀ ਤਾਕਤ ਹੈ।
ਜੀ।
ਜਿਹੜਾ ਚਾਹੇ ਉਹ ਦੌੜਨਾ ਭੱਜਣਾ ਆ, ਕੰਮਕਾਜ ਕਰਨਾ ਆ, ਚਾਹੇ ਉਹ ਸਟ੍ਰੈਸ ਵੀ ਆਉਂਦੀ ਹੈ, ਟੈਨਸ਼ਨ ਝੱਲਣਾ ਆ, ਚਾਹੇ ਉਹ ਉੱਠ ਉੱਠਣਾ ਆ, ਬੈਠਣਾ ਆ, ਠੀਕ ਹੈ, ਇਹ ਸਾਰੀਆਂ ਕਿਰਿਆਵਾਂ, ਕੋਈ ਵੀ ਸਰੀਰਕ ਕਿਰਿਆ ਕਰਨੀ ਹੈ, ਸਾਰੇ ਦੇ ਸਾਰੇ ਕੰਮਾਂ ਵਾਸਤੇ ਸਾਨੂੰ ਤਾਕਤ ਦੀ ਲੋੜ ਪੈਂਦੀ ਹੈ।
ਜੀ।
ਔਰ ਇਹ ਤਾਕਤ ਮਾਸਪੇਸ਼ੀਆਂ ਦੇ ਕਾਰਨ ਕਾਰਨ ਹੁੰਦੀ ਹੈ। ਸੋ ਮਾਸਪੇਸ਼ੀਆਂ ਜਦੋਂ ਕਮਜ਼ੋਰ ਹੁੰਦੀਆਂ ਨੇ ਤੇ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਆਉਣ ਲੱਗ ਪੈਂਦੀਆਂ ਨੇ। ਤੇ ਅੱਜ ਜਿਹੜੀ ਸਪੀਡ ਤੇਜ਼ੀ ਨਾਲ ਵੱਧ ਗਈ ਹੈ ਮਾਸਪੇਸ਼ੀਆਂ ਦੇ ਕਮਜ਼ੋਰ ਹੋਣ ਦੀ, ਇਹਦੇ ਪਿੱਛੇ ਬਹੁਤ ਸਾਰੇ ਕਾਰਨ ਨੇ।
ਜੀ।
ਮੈਂ ਕਹਾਂਗਾ ਕਿ ਇਹਦੇ ਪਿੱਛੇ ਸਾਡੀਆਂ ਆਪਣੀਆਂ ਹੀ ਗਲਤੀਆਂ ਨੇ।
ਜੀ।
ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਦਾ ਅਸੀਂ ਅਣਗੌਲਿਆ ਕਰ ਦਿੱਤਾ ਤੇ ਜਿਹਦੇ ਕਰਕੇ ਇਹ ਸਪੀਡ ਬਹੁਤ ਤੇਜ਼ੀ ਨਾਲ ਵੱਧ ਗਈ ਹੈ। ਕਿੱਥੇ ਸਾਡੇ ਪੁਰਾਣੇ ਬਜ਼ੁਰਗ ਜਿਹੜੇ ਹੁੰਦੇ ਸੀ ਸੌ ਸੌ ਸਾਲ ਦੀ ਉਮਰ 'ਚ ਵੀ, ਅੱਜ ਵੀ ਬਹੁਤ ਸਾਰੇ ਲੋਕ ਮਿਲ ਜਾਣਗੇ ਜਿਹੜੇ ਸੌ ਸਾਲ ਦੀ ਉਮਰ ਤੱਕ ਚਲੇ ਗਏ, ਲੇਕਿਨ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਅਜੇ ਵੀ ਉਹ ਦੌੜਦੇ ਭੱਜਦੇ ਸਭ ਕਰਦੇ ਨੇ।
ਲੇਕਿਨ ਜ਼ਿਆਦਾਤਰ ਲੋਕਾਂ ਨੂੰ ਜਦੋਂ ਦੇਖੋ ਤੇ ਉਹਨਾਂ ਦੀ ਇਹੀ ਸ਼ਿਕਾਇਤ ਹੈ ਕਿ ਥੋੜ੍ਹੀ ਜਿਹੀ ਉਮਰ ਵਧੀ ਨਹੀਂ ਤੇ ਫਟਾਫਟ ਹੀ ਡਿੱਗੂ ਡਿੱਗੂ ਡੈ ਪੈਂਦੇ ਕਰਨ।
ਜੀ।
ਸਭ ਤੋਂ ਪਹਿਲਾ ਜਿਹੜਾ ਸਮੱਸਿਆ ਦਾ ਕਾਰਨ ਹੈ, ਇਹ ਹੈ ਸਾਡੇ ਹਾਰਮੋਨਸ ਦਾ ਬਦਲਣਾ।
ਜੀ।
ਨਿਰਸੰਦੇਹ ਬੁਢਾਪਾ ਇੱਕ ਕੁਦਰਤੀ ਪ੍ਰਕਿਰਿਆ ਹੈ, ਉਹਨੇ ਆਉਣਾ ਹੈ। ਇਹ ਸਰੀਰ ਨਾਸ਼ਵਾਨ ਹੈ, ਇਹਨੇ ਖਤਮ ਹੋਣਾ ਹੈ।
ਜੀ।
ਲੇਕਿਨ ਜਿਹੜੀ ਸਪੀਡ ਵੱਧ ਜਾਣਾ ਆ ਇਹਦੀ, ਇਹ ਸਪੀਡ ਵਧਣ ਦੇ ਕਾਰਨ ਸਾਡੇ ਆਪਣੇ ਹੀ ਹੈ।
ਜੀ।
ਸੋ ਜਿਹੜੇ ਹਾਰਮੋਨਸ ਕੁਦਰਤ ਨੇ ਸਰੀਰ 'ਚ ਬਣਾਉਂਦੀ ਹੈ ਨੈਚੁਰਲੀ ਵੀ, ਜਿਹੜੇ ਮੇਲਸ ਹੁੰਦੇ ਨੇ, ਯਾਨੀ ਕਿ ਜਿਹੜੇ ਆਦਮੀ ਨੇ, ਉਹਨਾਂ ਦੇ ਵਿੱਚ ਟੈਸਟੋਸਟੇਰੋਨ ਹਾਰਮੋਨ ਹੁੰਦਾ ਹੈ ਤੇ ਜਿਹੜੀਆਂ ਲੇਡੀਜ਼ ਨੇ ਉਹਨਾਂ ਦੇ ਵਿੱਚ ਐਸਟ੍ਰੋਜਨ ਹਾਰਮੋਨ ਹੁੰਦਾ ਹੈ।
ਜੀ।
ਇੱਕ ਹੁੰਦਾ ਹੈ ਗਰੋਥ ਹਾਰਮੋਨ। ਇਹ ਉਮਰ ਦੇ ਨਾਲ ਨਾਲ ਇਹ ਹਾਰਮੋਨ ਘਟਣ ਲੱਗ ਪੈਂਦੇ ਨੇ ਤੇ ਜਦੋਂ ਇਹ ਘਟਦੇ ਨੇ ਤੇ ਫਿਰ ਮਾਸਪੇਸ਼ੀਆਂ ਦਾ ਕਮਜ਼ੋਰ ਹੋਣਾ ਨਿਸ਼ਚਿਤ ਹੀ ਹੈ।
ਜੀ।
ਸੋ ਇੱਕ ਤਾਂ ਇਹ ਜਿਹੜੇ ਗਰੋਥ ਜਿਹੜੇ ਹਾਰਮੋਨ ਨੇ, ਗਰੋਥ ਹਾਰਮੋਨ, ਟੈਸਟੋਸਟੇਰੋਨ ਹਾਰਮੋਨ ਔਰ ਜਿਹੜਾ ਐਸਟ੍ਰੋਜਨ ਹਾਰਮੋਨ, ਇਹ ਅੱਜ ਤੇਜ਼ੀ ਨਾਲ ਘਟਣੇ ਸ਼ੁਰੂ ਹੋ ਗਏ।
ਜੀ।
ਸੋ ਪਹਿਲਾ ਕਾਰਨ ਤੇ ਇਹਨਾਂ ਦਾ ਘਟਣਾ ਹੈ। ਦੂਸਰਾ ਕਾਰਨ ਜਿਹੜਾ ਉਹ ਹੈ ਪ੍ਰੋਟੀਨ ਦੀ ਘਾਟ।
ਜੀ।
ਇੱਕ ਮੈਚੁਰ ਪਰਸਨ ਨੂੰ ਸਾਇੰਸ ਵੀ ਕਹਿੰਦੀ ਹੈ ਕਿ ਇੱਕ ਸੱਠ ਕਿਲੋ ਦਾ ਬੰਦਾ ਅਗਰ, ਤੇ ਉਹਨੂੰ ਪਚਵੰਜਾ ਤੋਂ ਸੱਠ ਗ੍ਰਾਮ ਪ੍ਰੋਟੀਨ ਦੀ ਲੋੜ ਹੁੰਦੀ ਹੈ।
ਜੀ।
ਲੇਕਿਨ ਜਿਉਂ-ਜਿਉਂ ਉਮਰ ਵੱਧਦੀ ਹੈ ਤੇ ਇਹ ਪ੍ਰੋਟੀਨ ਦੀ ਲੋੜ ਫਿਰ ਵੱਧਦੀ ਹੈ। ਬਚਪਨ ਵਿੱਚ ਵੀ ਜ਼ਿਆਦਾ ਹੁੰਦੀ ਹੈ, ਫਿਰ ਗਰੋਥ ਦਾ ਇੱਕ ਆ ਜਾਂਦਾ, ਇੱਕ ਏਜ ਆ ਜਾਂਦੀ ਹੈ ਜਿੱਥੇ ਅਸੀਂ ਮੇਨਟੇਨ ਰਹਿਣਾ ਹੁੰਦਾ ਹੈ, ਉੱਥੇ ਆ ਕੇ ਸੀਮਾ ਹੁੰਦੀ ਹੈ ਤੇ ਫਿਰ ਅੱਗੇ ਜਾ ਕੇ ਜਦੋਂ ਜਿਉਂ-ਜਿਉਂ ਬੁਢਾਪਾ ਹੁੰਦਾ ਫਿਰ ਇਹਦੀ ਲੋੜ ਵੱਧ ਜਾਂਦੀ ਹੈ।
ਜੀ।
ਲੇਕਿਨ ਅੱਜ ਦਾ ਜਿਹੜਾ ਖਾਣਾ ਸਾਡਾ ਪਰਿਵਾਰਾਂ ਦੇ ਵਿੱਚ ਚੌਵੀ ਘੰਟਿਆਂ 'ਚ ਖਾਧਾ ਜਾਂਦਾ ਹੈ, ਉਹ ਸਾਡੀ ਜ਼ਰੂਰਤ ਦਾ ਮੁਸ਼ਕਲ ਨਾਲ ਪੰਜਾਹ ਤੋਂ ਸੱਠ ਪਰਸੈਂਟ ਪ੍ਰੋਟੀਨ ਪੂਰਾ ਕਰ ਦਿੰਦਾ ਹੈ।
ਜੀ।
ਤੇ ਜਦੋਂ ਇਹ ਪ੍ਰੋਟੀਨ ਖੁਰਾਕ ਦੇ ਵਿੱਚ ਘਟਦਾ ਹੈ ਤੇ ਕਿਉਂਕਿ ਮਸਲ ਜਿਹੜੇ ਨੇ ਇਹਦੇ ਪਿੱਛੇ ਕੀ ਨੇ, ਕਾਹਦੇ ਬਣੇ ਨੇ? ਸੈੱਲ ਦੇ। ਤੇ ਫਿਰ ਸੈੱਲ ਦਾ ਜਿਹੜਾ ਰੀਜਨਰੇਸ਼ਨ ਹੈ ਉਹ ਇਫੈਕਟ ਹੋਣ ਲੱਗ ਪੈਂਦਾ, ਉਹ ਕਮਜ਼ੋਰ ਹੋਣ ਲੱਗ ਪੈਂਦਾ।
ਜੀ।
ਤੇ ਮਸਲ ਜਿਉਂ ਜਿਉਂ ਸੈੱਲ ਕਮਜ਼ੋਰ ਹੋਣੇ ਨੇ ਤੇ ਮਸਲ ਆਪਣੇ ਆਪ ਹੀ ਕਮਜ਼ੋਰ ਹੋਣੇ ਨੇ। ਸੋ ਦੂਸਰਾ ਵੱਡਾ ਕਾਰਨ ਇਹਦੇ ਪਿੱਛੇ ਜਿਹੜੀ ਉਹ ਪ੍ਰੋਟੀਨ ਦੀ ਕਮੀ ਹੈ।
ਜੀ।
ਅਗਲਾ ਜਿਹੜਾ ਕਾਰਨ ਹੈਗਾ ਇਹਦਾ ਮਾਸਪੇਸ਼ੀਆਂ ਦੇ ਕਮਜ਼ੋਰ ਹੋਣ ਦਾ, ਉਹ ਹੈਗਾ ਵਿਟਾਮਿਨ ਡੀ ਤੇ ਵਿਟਾਮਿਨ ਬੀ ਟਵੈਲਵ ਦੀ ਕਮੀ।
ਜੀ।
ਵਿਟਾਮਿਨ ਡੀ ਜਿਹੜਾ ਹੈ ਮਸਲ ਦੀ ਸਟਰੈਂਥ ਵਾਸਤੇ ਬੜਾ ਜ਼ਰੂਰੀ ਹੈ, ਜਿੱਥੇ ਹੱਡੀਆਂ ਵਾਸਤੇ ਜ਼ਰੂਰੀ ਹੈ ਉੱਥੇ ਮਸਲਸ ਵਾਸਤੇ ਵੀ ਬੜਾ ਜ਼ਰੂਰੀ ਹੈ। ਤੇ ਜਿਹੜਾ ਬੀ ਟਵੈਲਵ ਹੈ ਇਹ ਨਰਵਸ ਸਿਸਟਮ ਵਾਸਤੇ ਬੜਾ ਜ਼ਰੂਰੀ ਹੈ।
ਜੀ।
ਕਿਉਂਕਿ ਬ੍ਰੇਨ ਦੇ ਆਦੇਸ਼ ਅਗਰ ਮਸਲ ਤੱਕ ਨਹੀਂ ਪਹੁੰਚਣ ਦੇ ਪ੍ਰੋਪਰਲੀ, ਤੇ ਇਹ ਸੰਦੇਸ਼ ਨਸਾਂ ਰਾਹੀਂ ਪਹੁੰਚਣੇ ਹੁੰਦੇ, ਨਰਵ ਸਿਸਟਮ ਰਾਹੀਂ ਪਹੁੰਚਣੇ ਹੁੰਦੇ ਨੇ। ਤੇ ਜੇ ਨਰਵਸ ਸਿਸਟਮ ਕਮਜ਼ੋਰ ਕਮਜ਼ੋਰ ਹੈ ਤੇ ਉਹ ਮੈਸੇਜ ਸਹੀ ਢੰਗ ਨਾਲ ਨਹੀਂ ਪਹੁੰਚ ਪਾ ਰਿਹਾ, ਤੇ ਮਸਲ ਵੀ ਅੱਗੇ ਪ੍ਰੋਪਰਲੀ ਕੰਮ ਨਹੀਂ ਕਰੇਗਾ।
ਜੀ।
ਸੋ ਇਹਦੇ ਪਿੱਛੇ ਇਹ ਵੀ ਦੋ ਵਿਟਾਮਿਨਾਂ ਦੀ ਘਾਟ, ਅੱਜ ਜਿਹਨੂੰ ਵੀ ਚੈੱਕ ਕਰਵਾ ਲਓ, ਇਹ ਦੋਨੋਂ ਘੱਟ ਨਿਕਲਦੇ ਨੇ।
ਜੀ।
ਸੋ ਇੱਕ ਇਹ ਵੀ ਵੱਡਾ ਕਾਰਨ ਹੈ ਇਹਦੇ ਪਿੱਛੇ। ਔਰ ਇਹ ਦੋਨਾਂ ਵਿਟਾਮਿਨਾਂ ਦੀ ਘਾਟ ਤੇ ਕੁਝ ਹੋਰ ਵਿਟਾਮਿਨ ਈ ਨਾਲ ਉਹਦੀ ਘਾਟ, ਓਮੇਗਾ ਥ੍ਰੀ ਫੈਟੀ ਐਸਿਡ ਦੀ ਘਾਟ, ਇਹ ਫਿਰ ਇੱਕ ਹੋਰ ਕਾਰਨ ਵੱਡੇ ਨੂੰ ਪੈਦਾ ਕਰ ਦਿੰਦੀ ਹੈ, ਉਹ ਹੈਗਾ ਨਰਵਸ ਸਿਸਟਮ ਦਾ ਕਮਜ਼ੋਰ ਹੋ ਜਾਣਾ।
ਜੀ।
ਕਈ ਵਾਰੀ ਦੇਖਿਆ ਹੋਏਗਾ ਤੁਸੀਂ ਕਿ ਬੰਦਾ ਵੇਖਣ ਨੂੰ ਹੱਟਾ ਕੱਟਾ ਹੈ, ਬੜੇ ਅੱਛੇ ਮਸਲ ਵੀ ਨੇ, ਸਭ ਕੁਝ ਠੀਕ ਦੇਖਣ ਨੂੰ ਲੱਗਦਾ ਚੰਗਾ, ਲੇਕਿਨ ਐਨਰਜੀ ਹੈ ਨਹੀਂ।
ਜੀ।
ਤੇ ਉਹਦੇ ਪਿੱਛੇ ਇੱਕ ਵੱਡਾ ਕਾਰਨ ਜਿਹੜਾ ਉਹ ਨਰਵਸ ਸਿਸਟਮ ਦਾ ਕਮਜ਼ੋਰ ਹੋ ਜਾਣਾ, ਜੋ ਸਮੇਂ ਤੋਂ ਪਹਿਲਾਂ ਕਮਜ਼ੋਰ ਹੋ ਰਿਹਾ ਅੱਜ ਕੱਲ੍ਹ। ਠੀਕ ਹੈ, ਸੋ ਇਹ ਵੀ ਇੱਕ ਵੱਡਾ ਕਾਰਨ ਬਣ ਰਿਹਾ ਹੈ। ਉਸ ਤੋਂ ਅਗਲਾ ਕਾਰਨ ਜਿਹੜਾ ਹੈ ਉਹ ਹੈ ਸਰੀਰਕ ਕਿਰਿਆਵਾਂ ਦਾ ਘੱਟ ਹੋ ਜਾਣਾ।
ਜੀ।
ਅਕਸਰ ਜਦੋਂ ਬੰਦਾ ਪੰਜਾਹ ਪਚਵੰਜਾ ਤੱਕ ਪਹੁੰਚਦਾ ਨਾ, ਤੇ ਫਿਰ ਕਹਿੰਦਾ ਯਾਰ ਬੜਾ ਕੰਮ ਕਰ ਲਿਆ, ਹੁਣ ਨਾ ਥੋੜ੍ਹੀ ਜ਼ਿੰਦਗੀ 'ਚ ਆਰਾਮ ਕਰ
ਜੀ।
ਲਈਏ। ਉਹ ਭੁੱਲ ਜਾਂਦਾ ਹੈ ਕਿ ਸਰੀਰ ਜਿਹੜਾ ਰੱਬ ਨੇ ਬਣਾਇਆ ਹੈ, ਇਹ ਚੱਲਣ ਫਿਰਨ ਵਾਸਤੇ ਹੀ ਬਣਾਇਆ ਹੈ। ਇਹ ਮਸ਼ੀਨ ਤਾਂ ਹੀ ਤੰਦਰੁਸਤ ਰਹਿੰਦੀ ਹੈ ਜੇ ਇਹ ਚੱਲਦੀ ਫਿਰਦੀ ਰਹੇ।
ਜੀ।
ਤੁਸੀਂ ਅਕਸਰ ਵੇਖਿਆ ਹੋਵੇਗਾ ਕਿ ਕਦੇ ਕੋਈ ਲੱਤ ਬਾਂਹ ਅਗਰ ਟੁੱਟ ਜਾਂਦੀ ਹੈ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਹੈ ਤੇ ਉਹਦੇ ਕੋਲ ਕੰਮ ਲਈ ਲਿਆ ਜਾਂਦਾ, ਤੇ ਜਦੋਂ ਦੋ ਤਿੰਨ ਮਹੀਨੇ ਬਾਅਦ ਉਹ ਠੀਕ ਹੁੰਦੀ ਹੈ ਤੇ ਉਹ ਦੂਸਰੀ ਲੱਤ ਨਾਲੋਂ ਜਾਂ ਬਾਂਹ ਜਾਂ ਦੂਸਰੀ ਬਾਂਹ ਨਾਲੋਂ ਪਤਲੀ ਲੱਗਦੀ ਹੈ।
ਜੀ।
ਰੀਜ਼ਨ ਕੀ ਹੈ? ਕੁਦਰਤ ਦਾ ਇੱਕ ਨਿਯਮ ਹੈ ਸਰੀਰ ਦੇ ਵਿੱਚ, ਸਰੀਰ ਦਾ ਆਪਣਾ ਇੱਕ ਨਿਯਮ ਹੈ ਕੁਦਰਤ ਨੇ ਜਿਹੜਾ ਬਣਾਇਆ ਹੈ, ਉਹ ਹੈਗਾ ਕਿ ਜਿਹੜੀ ਵੀ ਚੀਜ਼ ਇਸਤੇਮਾਲ ਨਹੀਂ ਹੁੰਦੀ ਉਹ ਖੁਰਨ ਲੱਗ ਪੈਂਦੀ ਹੈ ਤੇਜ਼ੀ ਨਾਲ।
ਜੀ।
ਸੋ ਅੱਜ ਕੱਲ੍ਹ ਜਿਹੜਾ ਬਿਲਕੁਲ ਨਿਠੱਲੇ ਹੋ ਕੇ ਬੈਠੇ ਰਹਿਣਾ, ਸਰੀਰਕ ਕਿਰਿਆਵਾਂ ਨਾ ਕਰਨਾ, ਸਵੇਰੇ ਉੱਠ ਕੇ ਕੋਈ ਸੈਰ ਨਹੀਂ ਜਾਣਾ ਜਾਂ ਕੋਈ ਐਕਸਰਸਾਈਜ਼ ਨਹੀਂ ਕਰਨਾ, ਇਹ ਵੀ ਇੱਕ ਵੱਡਾ ਕਾਰਨ ਬਣ ਗਿਆ ਮਸਲ ਦੇ ਤੇਜ਼ੀ ਨਾਲ ਕਮਜ਼ੋਰ ਹੋਣ ਦਾ।
ਜੀ।
ਠੀਕ ਹੈ, ਇਸ ਤੋਂ ਬਾਅਦ ਅੱਗੇ ਇੱਕ ਕੰਮ ਆ ਜਾਂਦਾ ਅੱਜ ਕੱਲ੍ਹ ਬਿਮਾਰੀਆਂ। ਅੱਜ ਕੱਲ੍ਹ ਮੇਰੇ ਖਿਆਲ ਕੋਈ ਕਰਮਾਂ ਵਾਲਾ ਘਰ ਬਚਿਆ ਹੋਵੇਗਾ ਜਿੱਥੇ ਸ਼ੂਗਰ ਜਾਂ ਬਲੱਡ ਪ੍ਰੈਸ਼ਰ ਜਾਂ ਹਾਰਟ ਦੀ ਪ੍ਰੋਬਲਮ ਨਹੀਂ ਹੈਗੀ।
ਜੀ।
ਇਹ ਹੁਣ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਇਹ ਆਪਣੇ ਆਪ 'ਚ ਹੀ ਇੱਕ ਘੁਣ ਹੈ।
ਜੀ ਬਿਲਕੁਲ।
ਸ਼ੂਗਰ ਤੇ ਆਪਣੇ ਆਪ 'ਚ ਘੁਣ ਹੈ, ਉਹਨੇ ਸੈੱਲ ਦੇ ਵਿੱਚ ਕਮਜ਼ੋਰੀ ਹੋਣੀ ਹੋਣੀ ਹੈ, ਤੇ ਸੈੱਲ ਜਦੋਂ ਕਮਜ਼ੋਰ ਹੋਣੇ ਤਾਂ ਮਸਲ ਕਮਜ਼ੋਰ ਹੋਣੇ ਹੀ ਹੋਣੇ ਨੇ। ਸੋ ਇਹ ਵੀ ਘੁਣ ਵਾਂਗ ਲੱਗਦੀਆਂ ਨੇ।
ਜੀ।
ਠੀਕ ਹੈ, ਸੋ ਇਹਨਾਂ ਕਰਕੇ ਵੀ ਹੁਣ ਜੇ ਜਿਹਨੂੰ ਬੀ ਪੀ ਦੀ ਪ੍ਰੋਬਲਮ ਹੋ ਗਈ ਹੈ, ਬਲੱਡ ਪ੍ਰੈਸ਼ਰ ਨਾਲ ਸੰਬੰਧਿਤ ਸਮੱਸਿਆ ਹੋ ਗਈ ਹੈ, ਤੇ ਉਹਦੀ ਸਪਲਾਈ ਅੱਗੇ ਆਕਸੀਜਨ ਦੀ ਤੇ ਪੋਸ਼ਣ ਦੀ ਸੈੱਲਾਂ ਤੱਕ ਪ੍ਰੋਪਰ ਹੋਣੀ ਨਹੀਂ ਹੈ, ਤੇ ਤਾਂ ਵੀ ਮਸਲ ਕਮਜ਼ੋਰ ਹੋਣੇ ਨੇ। ਇਹ ਵੀ ਇੱਕ ਉਹਦੇ ਨਾਲ ਜੁੜੇ ਹੋਏ ਕਾਰਨ ਨੇ। ਨਾਲ ਹੀ ਇਹ ਫਿਰ ਕਿ ਜਦੋਂ ਕੋਈ ਬਿਮਾਰੀ ਆ ਜਾਂਦੀ ਹੈ ਤੇ ਫਿਰ ਦਵਾਈਆਂ ਵੀ ਆਉਣੀਆਂ ਤੇ ਦਵਾਈਆਂ ਦੇ ਆਪਣੇ ਸਾਈਡ ਇਫੈਕਟ ਨੇ, ਖਾਸ ਕਰ ਜਿਹੜੀਆਂ ਕੋਲੇਸਟ੍ਰੋਲ ਘਟਾਉਣ ਵਾਲੀਆਂ ਦਵਾਈਆਂ ਨੇ ਜਾਂ ਸ਼ੂਗਰ ਦੀਆਂ ਜਿਹੜੀਆਂ ਦਵਾਈਆਂ ਨੇ, ਇਹ ਮਸਲ ਲੈਵਲ ਦੇ ਉੱਤੇ ਲਾਸ ਕਰਦੀਆਂ ਹੀ ਕਰਦੀਆਂ।
ਜੀ। ਜੀ।
ਠੀਕ ਹੈ, ਇਹ ਪ੍ਰਮਾਣਿਤ ਹੈਗਾ ਇਹ ਹਰ ਸਰੀਰ ਦਾ ਜਿੰਨੇ ਵੀ ਮਸਲ ਹੈਗੇ ਸਾਰਿਆਂ ਦੇ ਉੱਤੇ ਬੁਰਾ ਅਸਰ ਪਾਉਂਦੀਆਂ ਨੇ ਤੇ ਉਹਨੂੰ ਤੇਜ਼ੀ ਨਾਲ ਥੱਲੇ ਕਰਦੀਆਂ ਨੇ। ਸੋ ਇਹ ਕੁਝ ਕਾਰਨ ਨੇ ਜਿਹੜੇ ਅੱਜ ਕੱਲ੍ਹ ਜ਼ਿਆਦਾ ਵੱਧ ਗਏ ਨੇ ਤੇ ਜਿਹਦੇ ਕਰਕੇ ਅੱਜ ਹਰ ਬੰਦਾ ਤੇਜ਼ੀ ਨਾਲ ਡਾਊਨ ਹੋ ਰਿਹਾ ਹੈ। ਤੇ ਫਿਰ ਉਹ ਹਾਰਿਆ ਨੇ ਆ ਕਿਹਾ ਹੁੰਦਾ ਕਿ ਨਹੀਂ, ਇਹ ਤੇ ਬੁਢਾਪਾ ਆਉਣ ਡਿਆ, ਵੀ ਹੁਣ ਬੁਢਾਪੇ ਦਾ ਕੀ ਕਰ ਸਕਦੇ ਹਾਂ।
ਜੀ।
ਇਹ ਬਿਲਕੁਲ ਵੀ ਇਹ ਧਾਰਨਾ ਗਲਤ ਹੈਗੀ ਆ। ਜਿਹੜਾ ਵੀ ਬੰਦਾ ਇਹਨਾਂ ਸਾਰੇ ਪੁਆਇੰਟਾਂ ਦੇ ਉੱਤੇ ਧਿਆਨ ਦੇਵੇਗਾ ਤੇ ਉਹ ਆਪਣੀ ਸਮੱਸਿਆ ਨੂੰ ਹੱਲ ਕਰ ਸਕਦਾ ਹੈ, ਇਸ ਸਮੱਸਿਆ ਤੋਂ ਦੂਰ ਰਹਿ ਸਕਦਾ ਹੈ।
ਸੋ ਦੋਸਤੋ, ਇਹ ਤੋਂ ਪਹਿਲਾਂ ਕਿ ਗੱਲਬਾਤ ਅੱਗੇ ਵਧਾਈਏ, ਜਿਹੜੇ ਸਾਡੇ ਦੋਸਤ ਪਹਿਲੀ ਵਾਰੀ ਚੈਨਲ ਤੇ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਵੇਂ ਪੁਰਾਣੇ ਸਾਰੇ ਦੋਸਤ ਮਿਲ ਕੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣ, ਕਿਉਂਕਿ ਤੁਹਾਡੇ ਲਾਈਕ ਤੇ ਸ਼ੇਅਰ ਦੇ ਨਾਲ ਇਹ ਜਾਣਕਾਰੀਆਂ ਜ਼ਿਆਦਾ ਲੋਕਾਂ ਤੱਕ ਪਹੁੰਚਦੀਆਂ ਹਨ ਅਤੇ ਸਾਡਾ ਵੀ ਹੌਸਲਾ ਬਣਿਆ ਰਹਿੰਦਾ ਹੈ। ਆਜੋ ਗੱਲਬਾਤ ਅੱਗੇ ਵਧਾਉਂਦੇ ਹਾਂ। ਸੋ ਸਰ ਜੀ, ਇਸ ਸਮੱਸਿਆ ਤੇ ਜਿਵੇਂ ਆ ਹੀ ਗਈ ਹੈ ਤੇ ਅੱਗੇ ਦਿਨੋਂ ਦਿਨ ਤੇਜ਼ੀ ਨਾਲ ਵੱਧਦੀ ਜਾ ਰਹੀ ਹੈ, ਇਸ ਦਾ ਫਿਰ ਸਮਾਧਾਨ ਕੀ ਕੀਤਾ ਜਾਵੇ?
ਸਮਾਧਾਨ ਜਿਹੜਾ ਹੈ ਉਹ ਇਹਨਾਂ ਕਾਰਨਾਂ ਦੇ ਵਿੱਚ ਹੀ ਲੁਕਿਆ ਹੋਇਆ ਹੈ।
ਜੀ।
ਹਾਂਜੀ, ਹੁਣ ਜੇ ਸਾਡੇ ਹਾਰਮੋਨ ਤੇਜ਼ੀ ਨਾਲ ਘਟਣੇ ਸ਼ੁਰੂ ਹੋਏ ਨੇ ਤੇ ਅਸੀਂ ਉਹਦਾ ਕਾਰਨ ਜਾਣੀਏ ਕਿ ਕਿਉਂ ਘਟ ਰਹੇ।
ਜੀ।
ਤੇ ਉਹਦੇ ਪਿੱਛੇ ਵੀ ਤੁਸੀਂ ਦੇਖੋਗੇ ਤੁਹਾਡੀ ਖੁਰਾਕ ਹੀ ਆਉਣੀ ਹੈ। ਅਸੀਂ ਬਹੁਤ ਸਾਰਾ ਐਸਾ ਖਾਣਾ ਖਾਂਦੇ ਹਾਂ ਜਿਹੜਾ ਇਨਫਲੇਮੇਟਰੀ ਫੂਡ ਹੈ, ਜਿਹੜਾ ਸਰੀਰ ਨੂੰ ਫਾਇਦਾ ਨਹੀਂ ਕਰਦਾ, ਨੁਕਸਾਨ ਜ਼ਿਆਦਾ ਕਰਦਾ ਹੈ।
ਜੀ।
ਸੋ ਐਸਾ ਖਾਣਾ ਖਾਣਾ ਜਾਂ ਨਹੀਂ ਖਾਣਾ, ਇਹ ਡਿਸਾਈਡ ਕਿਹਨੇ ਕਰਨਾ?
ਅਸੀਂ ਖੁਦ ਹੀ ਕਰਨਾ।
ਆਪ ਹੀ ਕਰਨਾ ਹੈ, ਕਿਸੇ ਦੂਸਰੇ ਤੇ ਕਰਨਾ ਨਹੀਂ ਹੈ।
ਜੀ ਬਿਲਕੁਲ।
ਉਹ ਖਾਧਾ ਆ ਤੇ ਪ੍ਰੋਬਲਮ ਆਈ ਹੈ ਕਿ ਉਹ ਫਿਰ ਉਹਦੇ ਪਿੱਛੇ ਕਾਰਨ ਕੌਣ? ਆਪ ਹੀ ਤੇ ਹੈਗੇ।
ਜੀ।
ਠੀਕ ਹੈ, ਤੇ ਪ੍ਰੋਬਲਮ ਲਿਆਂਦੀ ਆਪੇ ਆ ਤੇ ਠੀਕ ਵੀ ਆਪੇ ਹੀ ਕਰਨੀ ਹੈ ਫਿਰ।
ਜੀ ਬਿਲਕੁਲ।
ਉਹ ਖਾਣਾ ਖਾਓ ਜਿਹੜਾ ਤੁਹਾਡੇ ਸਰੀਰ ਨੂੰ ਐਂਟੀ ਇਨਫਲੇਮੇਟਰੀ ਹੋਵੇ, ਜਿਹੜਾ ਖਾਣੇ ਦੇ ਵਿੱਚ ਪ੍ਰੋਟੀਨ ਜਿਹੜਾ ਉਹ ਪੂਰਾ ਕਰੇ। ਜਿਵੇਂ ਮੈਂ ਦੱਸਿਆ ਕਿ ਜਿਹੜਾ ਵੀ ਬੰਦਾ ਸੱਠ ਸਾਲ ਦੀ ਉਮਰ ਪਾਰ ਕਰ ਚੁੱਕਿਆ, ਉਹਨੂੰ ਪ੍ਰੋਟੀਨ ਜ਼ਿਆਦਾ ਚਾਹੀਦਾ ਹੈ।
ਜੀ।
ਅੱਜ ਕੱਲ੍ਹ ਤੇ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਹੀ ਪ੍ਰੋਟੀਨ ਜ਼ਿਆਦਾ ਚਾਹੀਦਾ।
ਜੀ।
ਠੀਕ ਹੈ, ਹੁਣ ਉਹ ਟਾਈਮ ਨਹੀਂ ਰਿਹਾ ਕਿ ਸੱਠ ਸਾਲ ਦਾ ਇੰਤਜ਼ਾਰ, ਕਿਉਂਕਿ ਸਾਡਾ ਖਾਣਾ ਆਲਰੇਡੀ ਜਿਹੜਾ ਅਸੀਂ ਉਗਾ ਰਹੇ ਹਾਂ ਉਹ ਪਹਿਲਾਂ ਹੀ ਕਮਜ਼ੋਰ ਹੈਗਾ।
ਜੀ।
ਇਹ ਸਾਇੰਟੀਫਿਕਲੀ ਪ੍ਰੂਵਡ ਹੈਗਾ। ਸੋ ਉਹ ਜਦੋਂ ਸਾਨੂੰ ਮੇਨਟੇਨ ਨਹੀਂ ਕਰ ਪਾ ਰਿਹਾ ਤੇ ਐਸੇ 'ਚ ਪ੍ਰੋਟੀਨ ਤੇ ਪੂਰਾ ਕਰਨਾ ਹੈ ਨਾ। ਇਸੇ ਤਰ੍ਹਾਂ ਹੀ ਵਿਟਾਮਿਨ ਡੀ ਨੂੰ ਪੂਰਾ ਕਰਨਾ ਹੈ, ਠੀਕ ਹੈ, ਵਿਟਾਮਿਨ ਬੀ ਬਾਰਾਂ ਨੂੰ ਪੂਰਾ ਕਰਨਾ ਹੈ।
ਜੀ।
ਤੇ ਇਹ ਸਾਰੇ ਕੀ ਨੇ? ਪੋਸ਼ਕ ਤੱਤ ਨੇ। ਤੇ ਕਿੱਥੋਂ ਮਿਲਦੇ ਨੇ? ਖਾਣੇ ਚੋਂ ਹੀ।
ਜੀ।
ਸੋ ਆਪਣੇ ਖਾਣੇ ਨੂੰ ਇਸ ਰੂਪ ਦੇ ਵਿੱਚ ਡਿਜ਼ਾਈਨ ਕਰਨਾ ਚਾਹੀਦਾ ਹੈ ਕਿ ਜਿੱਥੇ ਇਹ ਸਾਰੀਆਂ ਚੀਜ਼ਾਂ ਮਿਲ ਜਾਣ। ਵਿਟਾਮਿਨ ਡੀ ਤੇ ਕੁਦਰਤ ਨੇ ਫ੍ਰੀ 'ਚ ਦਿੱਤਾ ਹੋਇਆ।
ਜੀ।
ਹਾਂਜੀ, ਦੋ ਸਮੱਸਿਆਵਾਂ ਹੱਲ ਕਰ ਦਿੰਦਾ ਹੈ। ਜਦੋਂ ਤੁਸੀਂ ਕੁਛ ਨਹੀਂ ਕਰਨਾ, ਕੱਪੜੇ ਲਾਹੁਣੇ ਆ ਤੇ ਧੁੱਪੇ ਬਹਿਣਾ ਅੱਧਾ ਘੰਟਾ, ਜਿਹੜਾ ਵੀ ਧੁੱਪ ਸੇਕਣੀ ਸ਼ੁਰੂ ਕਰ ਦਿੰਦਾ ਕੱਪੜੇ ਲਾਹ ਕੇ, ਉਹਦਾ ਕੋਲੇਸਟ੍ਰੋਲ ਆਪਣੇ ਆਪ ਹੀ ਘੱਟ ਜਾਂਦਾ ਤੇ ਫਿਰ ਕੋਲੇਸਟ੍ਰੋਲ ਦੀਆਂ ਦਵਾਈਆਂ ਖਾਣ ਦੀ ਲੋੜ ਨਹੀਂ।
ਜੀ।
ਹਾਂਜੀ, ਉਹ ਜਿਹੜਾ ਕੋਲੇਸਟ੍ਰੋਲ ਦੀਆਂ ਦਵਾਈਆਂ ਨਾਲ ਮਸਲ ਕਮਜ਼ੋਰ ਹੋ ਰਿਹਾ ਉਹ ਵੀ ਰੁਕ ਜਾਏਗਾ।
ਜੀ ਬਿਲਕੁਲ।
ਤੇ ਨਾਲ ਦੀ ਨਾਲ ਧੁੱਪ 'ਚ ਬਹਿਣ ਨਾਲ ਤੁਹਾਡਾ ਹੀ ਕੋਲੇਸਟ੍ਰੋਲ ਵਿਟਾਮਿਨ ਡੀ 'ਚ ਕਨਵਰਟ ਹੋ ਜਾਣਾ ਆ, ਤੇ ਵਿਟਾਮਿਨ ਡੀ ਸਰੀਰ 'ਚ ਜਦੋਂ ਬਣ ਗਿਆ ਤਾਂ ਤੁਹਾਡੇ ਮਸਲ ਵੀ ਸਟਰੋਂਗ ਹੋਣ ਲੱਗ ਪੈਣੇ ਨੇ, ਹੱਡੀਆਂ ਵੀ ਮਜ਼ਬੂਤ ਹੋਣ ਲੱਗ ਪੈਣੀਆਂ ਨੇ। ਸੋ ਇਹਨਾਂ ਨੂੰ ਘਟਾਉਣ ਦਾ ਰੀਜ਼ਨ ਸਾਡਾ ਆਪਣਾ ਹੀ ਹੈ ਨਾ।
ਜੀ ਬਿਲਕੁਲ।
ਸੋ ਆਪਣੇ ਹੱਥ 'ਚ ਹੀ ਹੈ।
ਗੁਰਬਾਣੀ 'ਚ ਬੜਾ ਪਿਆਰਾ ਸ਼ਬਦ ਕਿਹਾ ਗੁਰੂ ਮਹਾਰਾਜ ਨੇ, ਉਹਨਾਂ ਕਿਹਾ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ।
ਸਵਾਰੀਏ।
ਸੋ ਇਹ ਆਪੇ ਹੀ ਸਵਾਰਨੇ ਪੈਣੇ ਨੇ, ਇਹ ਕਿਸੇ ਨੇ ਨਹੀਂ, ਸਾਡੀਆਂ ਆਪਣੀਆਂ ਗਲਤੀਆਂ ਨੇ। ਅਗਲਾ ਕਿ ਜੇ ਬੰਦਾ ਕੋਈ ਫਿਜ਼ੀਕਲ ਐਕਟੀਵਿਟੀ ਨਹੀਂ ਕਰਨ ਦਿਆ ਤੇ ਬਈ ਨਹੀਂ ਕੀਤੀਆਂ ਤੇ ਕਮਜ਼ੋਰੀ ਆ ਗਈ, ਆਰਾਮ ਕਰਕੇ ਵੇਖ ਲਿਆ ਨਾ ਤੇ ਜੇ ਆਰਾਮ ਨਹੀਂ ਸਹੀ ਤੇ ਇਹਨੂੰ ਆਰੇ ਲਾਓ, ਕੰਮ ਤੇ ਲੱਗੋ।
ਜੀ। ਜੀ। ਜੀ।
ਹਾਂ, ਇਹ ਜ਼ਰੂਰ ਹੋਣਾ ਹੈ ਕਿ ਜਦੋਂ ਸ਼ੁਰੂ ਹੁਣ ਕਰੋਗੇ ਤਾਂ ਤੁਰਿਆ ਨਹੀਂ ਜਾਣਾ, ਥੱਕਣਾ ਹੈ ਬਈ, ਉਹ ਥੱਕਣ ਦੇ ਬਾਵਜੂਦ ਵੀ ਤੁਰੋ, ਪਰ ਸਰੀਰ ਦਾ ਅੰਤ ਨਾ ਲਓ, ਹੌਲੀ ਹੌਲੀ ਇਸ ਨੂੰ ਵਧਾਓ। ਮੰਨ ਲਓ ਕਿ ਅੱਜ ਤੁਸੀਂ ਤੇਜ਼ ਤੁਰ ਰਹੇ ਹੋ ਤੇ ਅਜੇ ਸਪੀਡ ਤੁਹਾਡੀ ਲਿਮਿਟ 'ਚ ਹੀ ਰੱਖੀ ਹੈ ਤੇ ਜ਼ਿਆਦਾ ਤੇਜ਼ ਸਾਹ ਚੜ੍ਹਨ ਲਿਆ ਤੇ ਲਿਮਿਟ 'ਚ ਹੀ ਰੱਖੋ, ਹੌਲੀ ਹੌਲੀ ਉਸ ਸਪੀਡ ਨੂੰ ਵਧਾਓ। ਅੱਜ ਜੇ ਤੁਸੀਂ ਪੰਜ ਸੌ ਮੀਟਰ ਤੁਰ ਪਾ ਰਹੇ ਹੋ ਤਾਂ ਪੰਜ ਸੌ ਮੀਟਰ ਹੀ ਤੁਰੋ, ਅਗਲੇ ਦਿਨ ਉਹਨੂੰ ਸਾਢੇ ਪੰਜ ਸੌ ਮੀਟਰ ਤੁਰਨ ਦੀ ਕੋਸ਼ਿਸ਼ ਕਰੋ ਤੇ ਹੌਲੀ ਹੌਲੀ ਵਧਾਓਗੇ ਤੇ ਇਸ ਤਰ੍ਹਾਂ ਵੱਧਦਾ ਵੱਧਦਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਦੋਂ ਮੈਂ ਪੰਜ ਛੇ ਕਿਲੋਮੀਟਰ ਤੁਰਨਾ ਸ਼ੁਰੂ ਕਰ ਲਿਆ।
ਜੀ। ਜੀ।
ਸੋ ਇਹ ਵੀ ਫਿਜ਼ੀਕਲ ਐਕਟੀਵਿਟੀਜ਼ ਤੇ ਚਾਹੀਦੀਆਂ ਹੀ ਚਾਹੀਦੀਆਂ ਨੇ। ਕੁਝ ਸਟਰੈਂਥ ਜਿਹੜੀਆਂ ਐਕਸਰਸਾਈਜ਼ ਨੇ ਉਹ ਵੀ ਚਾਹੀਦੀਆਂ ਨੇ, ਠੀਕ ਹੈ। ਨਹੀਂ ਭਾਰੀ ਡੰਬਲ ਤੇ ਹਲਕੇ ਡੰਬਲ ਹੀ ਘਰ ਦੇ ਵਿੱਚ ਹੀ ਉਹਨਾਂ ਨੂੰ ਜ਼ਰੂਰ ਖੁੱਲ੍ਹੀ ਹਵਾ ਦੇ ਵਿੱਚ ਐਕਸਰਸਾਈਜ਼ ਜ਼ਰੂਰ ਕਰੋ, ਕਿਉਂਕਿ ਆਕਸੀਜਨ ਵੀ ਜਿੱਥੋਂ ਮਿਲੇ ਤੇ ਇਹ ਵੀ ਕਿਰਿਆਵਾਂ ਜ਼ਰੂਰੀ ਨੇ। ਹੋਰ ਜਿਹੜੀਆਂ ਮਦਦ ਕਰਦੀਆਂ ਨੇ ਕਿ ਸਾਹ ਨਾਲ ਸੰਬੰਧਿਤ ਜਿਹੜੀਆਂ ਕਿਰਿਆਵਾਂ ਨੇ, ਯੋਗਾ ਖਾਸ ਕਰਕੇ ਜਿਵੇਂ ਕਪਾਲਭਾਤੀ ਹੈ, ਅਨੁਲੋਮ ਵਿਲੋਮ, ਕਿਸੇ ਖੁੱਲ੍ਹੇ ਪਾਰਕ ਦੇ ਵਿੱਚ ਬਹਿ ਕੇ ਕਰਨਾ ਜਾਂ ਰੁੱਖਾਂ ਦੇ ਨੇੜੇ ਬਹਿ ਕੇ ਕਰਨਾ, ਇਹ ਬਹੁਤ ਫਾਇਦਾ ਕਰਦਾ ਹੈ। ਠੀਕ ਹੈ। ਕੁਛ ਜਿਹੜੀਆਂ ਸਾਡੀਆਂ ਹੈਗੀਆਂ ਨੇ ਕਿ ਨਰਵਸ ਸਿਸਟਮ ਸਹੀ ਕਰਨਾ ਹੈਗਾ ਤੇ ਨਰਵਸ ਸਿਸਟਮ 'ਤੇ ਉਹਦੇ ਵਾਸਤੇ ਕੀ ਚਾਹੀਦਾ ਸਾਨੂੰ, ਠੀਕ ਹੈ, ਕਿ ਸਾਡੀਆਂ ਜਿਹੜੀਆਂ ਨਸਾਂ ਨੇ ਉਹ ਸਾਰੀਆਂ ਫਲੈਕਸੀਬਲ ਰਹਿਣ।
ਜੀ।
ਐਕਸਰਸਾਈਜ਼ ਨੇ ਵੀ ਮਦਦ ਕਰਨੀ ਹੈ ਤਾਂ ਨਾਲ ਗ੍ਰੀਨ ਲੀਫਸ ਜਿਹੜੇ ਨੇ ਉਹ ਬੜੀ ਮਦਦ ਕਰਦੇ ਨੇ, ਤੁਹਾਡੇ ਮਸਲ ਦੀ ਇਲਾਸਟਿਸਿਟੀ ਵੀ ਵਧਾਉਂਦੇ ਨੇ। ਅਤੇ ਹਰੇ ਪੱਤੇ ਜਿਹੜੇ ਨੇ ਉਹ ਸਭਨਾਂ ਨੂੰ ਖਾਣੇ ਚਾਹੀਦੇ ਨੇ ਥੋੜ੍ਹੇ ਥੋੜ੍ਹੇ। ਮੈਂ ਹਮੇਸ਼ਾ ਕਹਿੰਦਾ ਰਹਿੰਦਾ ਕਿ ਪਾਲਕ, ਧਨੀਆ, ਮੇਥੀ, ਸਿਆਲ ਆ ਗਿਆ ਤੇ ਅੱਜ ਕੱਲ੍ਹ ਇਹਦੇ ਪੱਤੇ ਵੀਹ ਪੱਚੀ ਗ੍ਰਾਮ ਜ਼ਰੂਰ ਖਾਓ।
ਜੀ।
ਅਤੇ ਜਦੋਂ ਗਰਮੀਆਂ ਆ ਜਾਂਦੀਆਂ ਨੇ ਉਦੋਂ ਪੁਦੀਨਾ, ਕੜ੍ਹੀ ਪੱਤਾ, ਸੁਹਾਂਜਣਾ, ਇਹ ਪੱਤੇ ਬੜੇ ਕਮਾਲ ਦੇ ਨੇ, ਇਹਨਾਂ ਨੂੰ ਖਾਓ ਜਿੱਥੇ ਜਿੱਥੇ ਵੀ ਮਿਲਦੇ ਨੇ। ਨਹੀਂ ਅਗਰ ਕਿਤੇ ਤਾਜ਼ੇ ਮਿਲਦੇ ਤਾਂ ਉਹਨਾਂ ਦਾ ਪਾਊਡਰ ਮਿਲ ਜਾਂਦਾ ਫਿਰ ਹਾਂਜੀ ਸੁੱਕਿਆਂ ਦਾ, ਉਹ ਲੈ ਕੇ ਖਾ ਲਓ। ਸੋ ਖਾਓ ਜ਼ਰੂਰ। ਸੋ ਆਪਣੇ ਖਾਣੇ ਨੂੰ ਕੰਪਲੀਟ ਕਰਨਾ ਬੜਾ ਜ਼ਰੂਰੀ ਹੈ। ਪ੍ਰੋਟੀਨ ਲੈਣ ਦੇ ਹੋਰ ਸੋਰਸ ਜਿਹੜੇ ਨੇ, ਸਪਰਾਊਟ ਵਧਾ ਲਓ, ਦਾਲਾਂ ਨੂੰ ਅੰਕੁਰਿਤ ਕਰਕੇ ਖਾਓ।
ਜੀ।
ਸੋ ਇਹ ਜਿਉਂ ਜਿਉਂ ਇਹ ਕੰਮ ਤੁਸੀਂ ਕਰੋਗੇ ਤੇ ਆਪਣੇ ਆਪ ਹੀ ਜਿਹੜਾ ਮਸਲ ਜਿਹੜੇ ਨੇ ਉਹ ਸਟਰੋਂਗ ਹੋਣ ਲੱਗ ਪੈਣਗੇ। ਅਗਲਾ ਜਿਹੜਾ ਹੈ ਕਿ ਬਿਮਾਰੀਆਂ ਲੈਣੀਆਂ ਜਾਂ ਨਹੀਂ ਲੈਣੀਆਂ, ਇਹ ਵੀ ਤਾਂ ਅੱਜ ਆਪਣੇ ਹੱਥ 'ਚ ਹੀ ਹੈ।
ਜੀ ਬਿਲਕੁਲ।
ਹਾਂਜੀ, ਤੇ ਜੇ ਦੋਨੋਂ ਰਸਤੇ ਆਪਣੇ ਕੋਲ ਖੁੱਲ੍ਹੇ ਹੁੰਦੇ ਨੇ ਕਿ ਜੇ ਚਾਹੇ ਅਸੀਂ ਬਿਮਾਰ ਹੋ ਗਏ ਤੇ ਫਿਰ ਦਵਾਈਆਂ ਖਾਈਏ ਤੇ ਫਿਰ ਸਾਈਡ ਇਫੈਕਟ ਲੈ ਕੇ ਸਮੱਸਿਆਵਾਂ ਨੂੰ ਵਧਾਈਏ, ਜਾਂ ਫਿਰ ਤੰਦਰੁਸਤੀ ਦਾ ਰਾਹ ਚੁਣੀਏ, ਜਿਹੜੇ ਕੰਮ ਜ਼ਰੂਰੀ ਨੇ ਕੁਦਰਤ ਨੇ ਨਿਰਧਾਰਤ ਕੀਤੇ, ਉਹ ਅਕਸਰ ਮੈਂ ਕਹਿੰਦਾ ਰਹਿੰਦਾ ਹਾਂ ਕਿ ਪੁਰਾਣੇ ਵੀਡੀਓ ਵੀ ਬਣੇ ਹੋਏ ਨੇ ਕਿ ਜਿਹੜੇ ਕੁਦਰਤ ਨੇ ਨਿਯਮ ਜਿਹੜੇ ਨੇ ਸਾਡੇ ਲਈ ਨਿਰਧਾਰਿਤ ਕੀਤੇ, ਉਹ ਪਲੇਅ ਲਿਸਟ 'ਤੇ ਜਾ ਕੇ ਉਹਨਾਂ ਨੂੰ ਦੇਖ ਸਕਦੇ ਹੋ ਤੁਸੀਂ।
ਜੀ।
ਤੇ ਉਹ ਜੋ ਵੀ ਕੁਦਰਤ ਨੇ ਸਾਡੇ ਵਾਸਤੇ ਨਿਰਧਾਰਿਤ ਕੀਤਾ ਹੈ, ਉਹਨੂੰ ਪੂਰਾ ਕਰਨਾ ਸ਼ੁਰੂ ਕਰੀਏ।
ਜੀ।
ਸੋ ਅਗਰ ਇਹ ਸਾਰੇ ਕੰਮ ਕੀਤੇ ਜਾਂਦੇ ਨੇ ਤੇ ਆਰਾਮ ਨਾਲ ਆਪਣੇ ਮਸਲਸ ਨੂੰ ਸਟਰੋਂਗ ਰੱਖਿਆ ਜਾ ਸਕਦਾ ਹੈ ਤੇ ਇਹਨਾਂ ਸਮੱਸਿਆ ਤੋਂ ਦੂਰ ਰਿਹਾ ਜਾ ਸਕਦਾ।
ਜੀ।
ਠੀਕ ਹੈ ਜੀ। ਮੈਂ ਤੇ ਖੁਦ ਪ੍ਰੈਕਟੀਕਲੀ ਇਹ ਸਭ ਕਰ ਚੁੱਕਿਆ।
ਜੀ।
ਹਾਂਜੀ, ਮੈਂ ਜੋ ਕਹਿਣਾ ਉਹ ਪ੍ਰੈਕਟੀਕਲ ਹੈ, ਉਹ ਕੋਈ ਪ੍ਰੈਕਟੀਕਲ ਗੱਲਾਂ ਤੇ ਹੈ ਹੀ ਨਹੀਂ ਹੈ। ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਪੰਜਾਹ ਸਾਲ ਦੀ ਉਮਰ ਸੀ ਤੇ ਉਦੋਂ ਕਈ ਸਮੱਸਿਆਵਾਂ ਆ ਚੁੱਕੀਆਂ ਸੀ, ਤੁਰਨਾ ਫਿਰਨਾ ਔਖਾ ਸੀਗਾ।
ਜੀ।
ਹਾਂਜੀ, ਤੇ ਅੱਜ ਹੁਣ ਇਕਹੱਤਰ ਸਾਲ ਦੀ ਉਮਰ ਹੋ ਗਈ ਹੈ, ਹੁਣ ਦੌੜੀ ਦਾ, ਭੱਜੀ ਦਾ ਸਭ ਕੁਛ ਹੀ ਹੈ। ਠੀਕ ਹੈ, ਹੁਣ ਇਹ ਸਟੇਟ ਲੈਵਲ ਦੀਆਂ ਗੇਮਾਂ ਹੋਈਆਂ ਸੀ, ਉੱਥੋਂ ਮੈਡਲਸ ਲਏ ਨੇ।
ਜੀ।
ਸੋ ਇਹ ਸਭ ਆਪਣੇ ਹੱਥ 'ਚ ਹੀ ਹੈ, ਸਾਰਾ ਫੈਸਲੇ ਆਪਣੇ ਹੀ ਨੇ ਕਿ ਤੁਸੀਂ ਆਪਣੇ ਨਾਲ ਕੀ ਕਰਨਾ ਹੈ, ਕੀ ਖਾਣਾ ਹੈ, ਕੀ ਨਹੀਂ ਖਾਣਾ, ਇਹ ਤੁਸੀਂ ਨਿਰਧਾਰਤ ਆਪਣੇ ਵਾਸਤੇ ਕਰਨਾ ਹੈ। ਕੀ ਤੁਸੀਂ ਐਕਸਰਸਾਈਜ਼ ਕਰਨੀ ਹੈ ਜਾਂ ਨਹੀਂ ਕਰਨੀ ਹੈ, ਤੁਸੀਂ ਆਪ ਨਿਰਧਾਰਤ ਕਰਨਾ ਹੈ। ਹਾਂ, ਕਰੋਗੇ ਤੇ ਫਾਇਦੇ ਜ਼ਰੂਰ ਮਿਲਣਗੇ, ਨਹੀਂ ਕਰੋਗੇ ਤੇ ਜੋ ਚੱਲ ਰਿਹਾ ਉਹ ਤਾਂ ਹੈ ਹੀ ਹੈ।
ਜੀ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਕਿ ਤੁਸੀਂ ਆਪਣੀ ਵੱਧਦੀ ਉਮਰ ਦੇ ਵਿੱਚ ਵੀ ਆਪਣੀਆਂ ਮਾਸਪੇਸ਼ੀਆਂ ਨੂੰ ਕਿਵੇਂ ਮਜ਼ਬੂਤ ਬਣਾਈ ਰੱਖ ਸਕਦੇ ਹੋ। ਐਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।